ਦੋ ਸੌ ਸਾਲ ਲੰਘ ਗਏ ਸੀ, ਉੱਨੀ ਸੌ ਚੌਵੀ ਤੱਕ ਸਿੱਖਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸ਼ਹੀਦੀ ਵਾਲੇ ਸਥਾਨ ਤੇ ਨਹੀਂ ਸੀ ਕੀਤਾ। ਹਾਲਾਂਕਿ ਉਸ ਥਾਂ ਦੇ ਉੱਤੇ ਵੱਡੇ ਵੱਡੇ ਗੁਰੂ ਘਰ ਉਸਾਰ ਦਿੱਤੇ ਗਏ ਸੀ। ਇਸ ਦੇ ਦੋ ਕਾਰਨ ਹੋ ਸਕਦੇ ਐ। ਇੱਕ ਕਾਰਨ ਤਾਂ ਇਹ ਹੈ ਵੀ ਜਦੋਂ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਤੇ ਹੋਰ ਵੱਡੇ ਸਿੱਖ ਸਰਦਾਰਾਂ ਨੇ ਰਲ ਕੇ ਉਸ ਸਥਾਨ ਦੇ ਉੱਤੇ ਇੱਕ ਥੜਾ ਸਾਹਿਬ ਦੀ ਉਸਾਰੀ ਕਰਵਾ ਕੇ, ਸ਼ਸਤਰ ਰੱਖ ਕੇ ਮੱਥਾ ਟੇਕਿਆ ਸੀ, ਉਸ ਸਥਾਨ ਦੇ ਉੱਤੇ ਇਹੀ ਰੀਤ ਚੱਲ ਪਈ ਸੀ। ਇਹ ਰੀਤ ਤਕਰੀਬਨ ਦੋ ਸੌ ਸਾਲ ਤੱਕ ਇਦਾਂ ਹੀ ਚੱਲਦੀ ਰਹੀ। ਇਹਦਾ ਦੂਜਾ ਕਾਰਨ ਇਹ ਹੋ ਸਕਦਾ ਹੈ ਵੀ ਆ ਜਿਹੜੇ ਦੋ ਸੌ ਸਾਲ ਲੰਘੇ ਐ, ਉਹ ਦੋ ਸੌ ਸਾਲ ਸਿੱਖ ਕੌਮ ਵਾਸਤੇ ਕਾਲਾ ਦੌਰ ਸੀਗੇ। ਸਿੱਖਾਂ ਨੇ ਜੰਗਲਾਂ ਦੇ ਵਿੱਚ ਰਹਿ ਕੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਸਮਾਂ ਕੱਢਿਆ। ਹੋ ਸਕਦਾ ਹੈ ਉਸ ਸਮੇਂ ਦੇ ਵਿੱਚ ਸਿੱਖ ਕੌਮ ਦੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਬੀੜਾਂ ਦੀ ਘਾਟ ਹੋਏ। ਫਿਰ ਜਦੋਂ ਉੱਨੀ ਸੌ ਚੌਵੀ ਦੇ ਵਿੱਚ ਸਿੱਖ ਕੌਮ ਆਪਣੇ ਪੈਰਾਂ ਸਿਰ ਹੋਈ, ਗੁਰਦੁਆਰਾ ਸੁਧਾਰ ਲਹਿਰ ਨੇ ਜ਼ੋਰ ਫੜਿਆ, ਉਸ ਵੇਲੇ ਜਾ ਕੇ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਸੁਸ਼ੋਭਿਤ ਕੀਤਾ ਗਿਆ।